ਓਏ ਚੰਨੀ, ਓਏ ਚੰਨੀ, ਉਹ ਮੈਂ ਤਾਂ ਬਹੁਤ ਤੇਜ਼ ਤੇਰੇ ਕੋਲ ਭੱਜ ਕੇ ਆਇਆ ਯਾਰ। ਆ ਪੈਸੇ ਨੱਪ, ਪੈਸੇ ਨੱਪ ਜਲਦੀ। ਇੱਥੇ ਟੋਆ ਟੂਆ ਪੱਟ ਕੇ ਪੈਸੇ ਪੂਸੇ ਲੁਕੋ ਜਲਦੀ। ਮੈਨੂੰ ਨਹੀਂ ਪਤਾ ਯਾਰ, ਮੇਰੇ ਘਰੇ ਪੁਲਿਸ ਦਾ ਛਾਪਾ ਪੈ ਗਿਆ ਸੀ। ਉਹ ਕਹਿੰਦੇ ਤੂੰ ਮੁੱਖ ਮੰਤਰੀ ਹੋ ਕੇ ਤੈਨੂੰ ਇਹਨੇ ਰੱਖ ਨਹੀਂ ਸਕਦਾ ਪੈਸੇ। 10,000 ਜ਼ਿਆਦਾ ਚੰਨੀ, ਉਹਨਾਂ ਨੂੰ ਸਮਝਾ ਦੇ ਜਾ ਕੇ, ਜਾਂ ਪੈਸੇ ਦੱਬ ਦੇ ਯਾਰ, ਟੋਆ ਪੱਟ ਛੇਤੀ ਟੋਆ। ਉਹ ਕੈਲ ਕਰਤੀ ਮੈਂ ਸਾਲਿਆ, ਹੁਣ ਮੈਂ ਦੰਦਾਂ ਨਾਲ ਪੱਟਦਾ, ਦੱਸ ਮੈਂ ਚੂਹਾ ਵਾਂ? ਚੂਹੇ ਜੋ ਖੁੱਡ ਪੱਟ, ਹਰਾਮ ਦੀ ਗੱਲ ਆ, ਟਾਈਮ ਤਾਂ ਲੱਗੂਗਾ ਹੀ। ਨਾਲੇ ਭੈਣ ਦਾ ਵੀਰਾ ਬਲੈਕ ਮਨੀ ਰੱਖਦਾ ਕਾਹਤੋਂ ਹੋਣਾ, ਤੈਨੂੰ 100 ਵਾਰੀ ਕਿਹਾ ਕਾਲੇ ਦੰਦੇ ਬੰਦ ਕਰ ਦੇ ਆਪਦੇ। ਜਦੋਂ ਇੱਕ ਵਾਰੀ ਛਿੱਤਰ ਪੈਣ ਲੱਗ ਜਾਂਦੇ ਆ, ਫਿਰ ਹਟਦੇ ਨਹੀਂ ਹੁੰਦੇ। ਵੈਸੇ ਆਪਾਂ ਵੀ ਤਾਂ ਪੁਲਿਸ ਵਾਲਿਆਂ ਨੂੰ ਸਮਝਾ ਦੇ, ਤੂੰ ਐਂ ਕਰਨਾ ਸੀ, ਪੁਲਿਸ ਵਾਲਿਆਂ ਨੂੰ ਪੁੱਛ ਕੇ ਦੇਖਣਾ ਕਿ ਦੋ ਕੁ ਗੁੱਟੀਆਂ ਲੈ ਜਾਓ, ਮੈਨੂੰ ਮੇਰਾ ਕੰਮ ਜਾਰੀ ਰੱਖਣ ਦਿਓ। ਕੀ ਕਹਿੰਦੇ, ਤੂੰ ਪੁੱਛਿਆ ਨਹੀਂ? ਉਹ ਨਾ ਨਾ ਚੰਨੀ, ਪਹਿਲਾਂ ਮੈਂ ਚਾਹ ਪਾਣੀ ਪੁੱਛਿਆ, ਘਰੇ ਆ ਕੇ ਬਹੁਤ ਨਰਮੀ ਨਾਲ ਪੇਸ਼ ਆਏ। ਜਦੋਂ ਮੈਂ ਥੱਦੀਆਂ ਦੀ ਗੱਲ ਕੀਤੀ, ਮੇਰੇ ਸਾਲਿਆਂ ਨੇ ਤਾਂ ਡੰਡੇ ਚੱਕ ਲਏ। ਇੱਕ ਨੇ ਤਾਂ ਮੇਰੇ ਭਗਾਉਂਦਾ ਮਗਰ ਦੀ ਮਾਰਿਆ ਵੀ। ਹਾਏ ਮੇਰੇ ਪੁੜੇ ਦੁਖੀ ਜਾਂਦੇ ਆ ਹੁਣ। ਚੰਨੀ ਮੇਰਾ ਵੀਰ, ਛੇਤੀ ਕਰ, ਜਾ ਉਹਨਾਂ ਨੂੰ ਸਮਝਾ ਦੇ ਜਾਂ ਟੋਏ ਪੱਟ ਦੇ, ਮੈਨੂੰ ਉਹਨਾਂ ਨੇ ਅੰਦਰ ਕਰ ਦੇਣਾ। ਪੈਸੇ ਲੁਕੋ ਦੇ, ਨਹੀਂ ਤੂੰ ਲੈ ਲੈ, ਅੰਦਰ ਕਰ।